ਕੋਠੀ ਤਕੜੀ ਬਣਾਈ ਬੈਠਾ ਚੇਅਰਮੈਨਾ, ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ ਤੈਨੂੰ। ਚੇਅਰਮੈਨ ਤੋਂ ਐਮਐਲਏ ਬਣ ਜਾਏਗਾ। ਡਿੰਪੀ ਢਿੱਲੋਂ ਨੂੰ ਜਾਣਦਾ ਹੋਏਗਾ ਤੂੰ। ਮੇਰੇ ਤੋਂ ਗਿੱਦੜ ਸਿੰਗੀ ਲੈ ਕੇ ਗਿਆ ਸੀ ਤੇ ਐਮਐਲਏ ਬਣ ਕੇ ਬਹਿ ਗਿਆ। ਜੇ ਕਹੇ ਤਾਂ ਸੀਐਮ ਦੀ ਕੁਰਸੀ ਨੂੰ ਹੱਥ ਪਵਾ ਦਈਏ ਤੇਰਾ।
ਉਹ ਨਾਥਾ, ਚਾਹ ਬਣਵਾਈਏ ਕਿ ਰੋਟੀ ਖਾਵੇਂਗਾ? ਕੀ ਸੇਵਾ ਕਰੀਏ ਤੇਰੀ?
ਨਾਥਾਂ ਦੇ ਵਰਤ ਚੱਲ ਰਹੇ ਆ ਚੇਅਰਮੈਨਾ, ਨਾ ਨਾਥਾਂ ਨੇ ਰੋਟੀ ਖਾਣੀ ਹੈ ਤੇ ਨਾ ਚਾਹ ਪੀਣੀ ਹੈ। ਇੱਕ ਗੱਲ ਤੇਰੇ ਨਾਲ ਕਰਕੇ ਜਾਣੀ ਹੈ। ਨਾਥ ਧਰਮਸ਼ਾਲਾ ਬਣਾ ਰਹੇ ਨੇ, ਇੱਕੀ ਸੌ ਰੁਪਏ ਦਾ ਯੋਗਦਾਨ ਪਾ ਦੇ ਧਰਮਸ਼ਾਲਾ ਦੇ ਵਿੱਚ।
ਮੈਂ ਤਾਂ ਸੋਚਿਆ ਸੌ ਪੰਜਾਹ ਨਾਲ ਸਰ ਜੂਗਾ, ਇਹ ਤਾਂ ਇੱਕੀ ਸੌ ਮੰਗੀ ਖੜਾ। ਨਾਥਾ, ਰੁਪਈਆ ਤਾਂ ਭਾਵੇਂ ਇੱਕੀ ਸੌ ਦੀ ਬਜਾਏ ਇੱਕੀ ਹਜ਼ਾਰ ਲਾ, ਪਰ ਮੇਰੀ ਕਮਾਈ ਹੈਗੀ ਆ ਦੋ ਨੰਬਰ ਦੀ, ਪਾਪ ਦੀ, ਤੇ ਲੈਣੇ ਤਾਂ ਲੈ ਲਾ, ਤੇ ਤੁਹਾਡਾ ਕੰਮ ਹੈ ਧਰਮ ਦਾ।
ਚੇਅਰਮੈਨ ਸਾਹਿਬ, ਲਿਆਓ ਫੜਾਓ, ਇੱਕੀ ਹਜ਼ਾਰ ਫੜਾਓ ਕੇ। ਚੇਅਰਮੈਨਾ, ਤੇਰੇ ਪੈਸੇ ਨਾਥਾਂ ਨੇ ਇਹੋ ਜੀ ਜਗ੍ਹਾ ਤੇ ਲਾ ਦੇਣੇ ਐ, ਤੇਰੇ ਸਾਰੇ ਪਾਪ ਧੋਤੇ ਜਾਣੇ ਐ। ਲੋਕ ਸੁਬਾ ਸੁਬਾ ਹੀ ਤੇਰੇ ਪਾਪ ਧੋ ਦਿਆ ਕਰਨਗੇ।
ਉਹ ਕਿਵੇਂ?
ਤੇਰੇ ਪੈਸਿਆਂ ਦੀ ਧਰਮਸ਼ਾਲਾ 'ਚ ਟੱਟੀਆਂ ਬਣਾ ਦਿਆਂਗੇ।